ਇੱਕ ਬੇਨਤੀ ਹੈ, ਇਹ ਜਿਹੜਾ ਮਹੀਨਾ ਪੋਹ ਦਾ ਮਹੀਨਾ, ਇਹ ਸ਼ਹੀਦੀਆਂ ਦਾ, ਇਹਦੇ ਵਿੱਚ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕੋਈ ਵਿਆਹ ਨਾ ਰੱਖਿਆ ਕਰੋ। ਕੋਈ ਖੁਸ਼ੀ ਦਾ ਸਮਾਂ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ, ਕੋਈ ਢੋਲ ਨਹੀਂ ਵੱਜਣਾ ਚਾਹੀਦਾ, ਕੋਈ ਬੈਂਡ ਬਾਜਾ ਨਹੀਂ ਵੱਜਣਾ ਚਾਹੀਦਾ। ਇਹ ਸਮਾਂ ਸੀ ਜਦੋਂ ਮਹਾਰਾਜ ਦਾ ਪਰਿਵਾਰ ਵਿਛੋੜਾ ਹੋਇਆ ਸੀ, ਪਰਿਵਾਰ ਵਿਛੜਿਆ ਸੀ, ਸ਼ਹੀਦੀਆਂ ਹੋਈਆਂ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਬਾਈ ਜੀ ਪਰਿਵਾਰ ਦੇ ਮਹਾਰਾਜ ਨੇ ਆਪਣੇ ਲਈ ਵਾਰ ਦਿੱਤੇ। ਆਪਾਂ ਉਹਨਾਂ ਨੂੰ ਯਾਦ ਹੀ ਕਰ ਲਓ, ਬਹੁਤ ਬੁਰਾ ਲੱਗਦਾ। ਉਧਰ ਸ਼ਹੀਦੀ ਦਿਹਾੜੇ ਦਾ ਸਮਾਂ, ਉਧਰ ਆਪਾਂ ਬੈਂਡ ਬਾਜਾ ਵਜਾਈਏ, ਚੰਗਾ ਨਹੀਂ ਲੱਗਦਾ। ਇਹ ਜਿਹੜਾ ਸਮਾਂ ਹੁੰਦਾ, ਇਹ ਹੁੰਦਾ ਬੈਰਾਗ ਦਾ, ਨਾਮ ਜਪਣ ਦਾ, ਮਹਾਰਾਜ ਨੂੰ ਚੇਤੇ ਕਰਨ ਦਾ ਜਿਹੜਾ ਸਮਾਂ। ਚੌਦਾਂ ਜਨਵਰੀ ਜਦੋਂ ਮਾਘੀ ਦੀ ਸੰਗਰਾਂਦ ਹੈ, ਉਸ ਤੋਂ ਬਾਅਦ ਕੋਈ ਪ੍ਰੋਗਰਾਮ ਰੱਖਣਾ ਰੱਖ ਸਕਦੇ ਹੋ। ਨਵਾਂ ਸਾਲ ਵੀ ਚੜ੍ਹ ਜਾਂਦਾ ਉਦੋਂ। ਮਾਘੀ ਦੀ ਸੰਗਰਾਂਦ ਤੋਂ ਬਾਅਦ ਕੋਈ ਖੁਸ਼ੀ ਦਾ ਸਮਾਂ ਰੱਖਣਾ ਰੱਖੋ, ਪਰ ਜਿਹੜੇ ਇਹ ਦਿਨ ਨੇ, ਇਹ ਦਿਨ ਤਾਂ ਮਹਾਰਾਜ ਦੇ ਦਿਨ ਨੇ। ਪਰਿਵਾਰ ਵਿਛੋੜਾ ਹੋਇਆ, ਵੱਡੇ ਸਾਹਿਬਜ਼ਾਦੇ ਉਹਨਾਂ ਦੀ ਸ਼ਹੀਦੀ ਹੋਈ, ਛੋਟੇ ਸਾਹਿਬਜ਼ਾਦੇ ਵਿਛੜ ਗਏ। ਉਹਨਾਂ ਨੂੰ ਆਪਾਂ ਯਾਦ ਕਰੀਏ ਮਹਾਰਾਜ ਨੂੰ, ਉਹਨਾਂ ਦੇ ਗੁਣ ਗਾਈਏ, ਆਪਾਂ ਮੂਲ ਮੰਤਰ ਦਾ ਜਾਪ ਕਰੀਏ। ਸੋ ਮੇਰੀ ਬੇਨਤੀ ਹੈ, ਪ੍ਰੋਗਰਾਮ ਨਾ ਰੱਖਿਆ ਕਰੋ। ਜੇ ਕੋਈ ਰੱਖਦਾ ਉਹਨੂੰ ਸਮਝਾਓ ਵੀ ਨਾ ਬਈ ਇਹ ਕੰਮ ਨਾ ਕਰ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਗੱਜ ਕੇ ਆਖੋ ਸਤਨਾਮ। ਉਹਨਾਂ ਵਰਗਾ ਨਹੀਂ ਕੋਈ ਬਣ ਸਕਦਾ। ਉਹਨਾਂ ਨੂੰ ਤਾਂ ਮੱਥਾ ਟੇਕ ਲਓ ਬਸ, ਨਮਸਕਾਰ ਕਰ ਲਓ, ਡੰਡੌਤ ਬੰਦਨਾ ਕਰੋ, ਇੰਨਾ ਹੀ ਕਰ ਲਓਗੇ ਤਾਂ ਵੀ ਭਲਾ ਹੋ ਜਾਣਾ। ਸੋ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਪ੍ਰਵਾਨ ਕਰਨੀ ਸਾਧ ਸੰਗਤ, ਕੋਈ ਖੁਸ਼ੀ ਦਾ ਸਮਾਂ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ, ਕੋਈ ਢੋਲ ਨਹੀਂ ਵਜਾਉਣਾ ਚਾਹੀਦਾ, ਕੋਈ ਬੈਂਡ ਬਾਜਾ ਨਹੀਂ ਵੱਜਣਾ ਚਾਹੀਦਾ, ਖੁਸ਼ੀ ਦਾ ਕੋਈ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ। ਆਪਣੇ ਨਾਲੋਂ ਤਾਂ ਹਿੰਦੂ ਚੰਗੇ ਨੇ ਜਿਹੜੇ ਪ੍ਰੋਗਰਾਮ ਨਹੀਂ ਰੱਖਦੇ, ਉਹ ਫਿਰ ਵੀ ਸੋਚਦੇ। ਸੋਚੋ ਥੋੜਾ ਜਿਹਾ, ਧਿਆਨ ਮਾਰੀਏ ਆਪਾਂ ਮਹਾਰਾਜ ਦੇ ਜੀਵਨ ਵੱਲ। ਆਪਾਂ ਸਤਸੰਗ ਕਰਨਾ ਵੱਧ ਤੋਂ ਵੱਧ, ਉਹਨਾਂ ਨੂੰ ਆਪਾਂ ਯਾਦ ਵੀ ਕਰ ਲਿਆ, ਚੇਤੇ ਕਰ ਲਿਆ, ਤਾਂ ਵੀ ਆਪਣਾ ਭਲਾ ਹੋ ਜਾਣਾ। ਗੱਜ ਕੇ ਆਖੋ ਸਤਨਾਮ।